akali dal ਦੀ ਮੈਂਬਰਸ਼ਿਪ ਡਰਾਈਵ ਵਿਚਾਲੇ ਇਹ ਅਹਿਮ ਮੀਟਿੰਗ ਸੱਦੀ ਹੈ ਅਤੇ ਅਠਾਈ ਜਨਵਰੀ ਨੂੰ ਪੰਜ ਸਿੰਘ ਸਹਿਬਾਨਾਂ ਦੀ ਇਕੱਤਰਤਾ ਹੋਣੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਇਹ ਇਕੱਤਰਤਾ ਹੋਵੇਗੀ। ਪੰਥਕ ਮਸਲਿਆਂ ਤੇ ਵਿਚਾਰ ਵਟਾਂਦਰੇ ਲਈ ਇਹ ਮੀਟਿੰਗ ਸੱਦੀ ਗਈ ਹੈ। ਤੁਹਾਨੂੰ ਯਾਦ ਹੋਵੇ, ਦੋ ਦਸੰਬਰ ਨੂੰ ਅਕਾਲੀ ਆਗੂਆਂ ਨੂੰ ਧਾਰਮਿਕ ਸਜ਼ਾ ਸੁਣਾਉਣ ਤੋਂ ਬਾਅਦ ਇਹ ਪਹਿਲੀ ਇਕੱਤਰਤਾ ਹੈ। ਜਥੇਦਾਰ ਵੱਲੋਂ ਬਣਾਈ ਗਈ ਸੱਤ ਮੈਂਬਰੀ ਕਮੇਟੀ ਨੂੰ akali dal ਨੇ ਖਾਰਜ ਕਰ ਦਿੱਤਾ ਸੀ। ਕਾਬਲੇ ਗੌਰ ਹੈ ਕਿ ਕੱਲ ਬਾਗੀ ਧੜੇ ਦੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਸੀ ਕਿ akali dal ਵੱਲੋਂ ਸੱਤ ਮੈਂਬਰੀ ਕਮੇਟੀ ਨੂੰ ਖਾਰਜ ਕਰਨ ਤੇ ਜਥੇਦਾਰ ਦੀ ਚੁੱਪੀ ਸਵਾਲ ਖੜੇ ਕਰ ਰਹੀ ਹੈ। ਤਾਂ ਹੁਣ ਇਸ ਮੀਟਿੰਗ ਦੇ ਮਾਇਨੇ ਕੀ ਨੇ, ਇਸ ਮੀਟਿੰਗ ਦੇ ਵਿੱਚ ਕੀ ਵਿਚਾਰ ਵਟਾਂਦਰਾ ਹੋ ਸਕਦਾ ਏ? ਜੇਕਰ ਦੋ ਪੱਖ ਇਸ ਮੀਟਿੰਗ ਦੇ ਦੇਖੇ ਜਾਣ ਤਾਂ ਸਭ ਤੋਂ ਵੱਡੀ ਗੱਲ ਇਸ ਮੀਟਿੰਗ ਦੇ ਵਿੱਚ ਇਹ ਕਿ ਇਹ ਮੀਟਿੰਗ ਦੋ ਦਸੰਬਰ ਤੋਂ ਬਾਅਦ ਪਹਿਲੀ ਮੀਟਿੰਗ ਹੈ ਜਿਸ ਦੇ ਵਿੱਚ ਧਾਰਮਿਕ ਸਜ਼ਾ ਸੁਣਾਈ ਗਈ, ਜਿਸ ਦੇ ਵਿੱਚ ਅਸਤੀਫੇ ਪ੍ਰਵਾਨ ਕਰਨ ਲਈ ਕਿਹਾ ਗਿਆ, ਜਿਸ ਦੇ ਵਿੱਚ ਮੈਂਬਰਸ਼ਿਪ ਡਰਾਈਵ ਦੇ ਲਈ ਸੱਤ ਮੈਂਬਰੀ ਕਮੇਟੀ ਬਣਾਈ ਗਈ, ਜਿਸ ਦੇ ਵਿੱਚ ਫਖਰੇ ਕੌਮ ਵਾਪਸ ਕਰਨ ਲਈ ਕਿਹਾ ਗਿਆ। ਉਸ ਤੋਂ ਬਾਅਦ ਅਸਤੀਫੇ ਜ਼ਰੂਰ ਪ੍ਰਵਾਨ ਹੋਏ, ਧਾਰਮਿਕ ਸਜ਼ਾਵਾਂ ਵੀ ਪ੍ਰਵਾਨ ਹੋਈਆਂ, ਸੇਵਾਵਾਂ ਨਿਭਾਈਆਂ ਗਈਆਂ, ਪਰ ਕਈ ਫੈਸਲੇ ਹਾਲੇ ਵੀ ਉਸੇ ਤਰ੍ਹਾਂ ਨੇ। ਹਾਲਾਂਕਿ ਜਦੋਂ ਮਾਘੀ ਮੇਲੇ ਦੇ ਮੌਕੇ ਇਕੱਠ ਹੋਇਆ ਤਾਂ ਹੀਰਾ ਸਿੰਘ ਗਾਬੜੀਆ ਨੇ ਕਿਹਾ ਕਿ ਫਖਰੇ ਕੌਮ ਵਾਪਸ ਲੈਣ ਬਾਰੇ ਮੁੜ ਤੋਂ ਵਿਚਾਰ ਕੀਤਾ ਜਾਵੇ। ਤੇ ਸੱਤ ਮੈਂਬਰੀ ਕਮੇਟੀ ਜਿਸ ਤੇ akali dal ਨੂੰ ਇਤਰਾਜ਼ ਹੈ ਕਿ ਇਸ ਦੇ ਨਾਲ akali dal ਦੀ ਪਾਰਟੀ ਦੀ ਮਾਨਤਾ ਰੱਦ ਹੋ ਜਾਵੇਗੀ, ਤਾਂ ਉਸ ਨੂੰ ਵੀ ਨਹੀਂ ਮੰਨਿਆ ਗਿਆ। ਤਾਂ ਹੁਣ ਜਥੇਦਾਰ ਸਹਿਬਾਨ ਦੇ ਵੱਲੋਂ ਮੀਟਿੰਗ ਬੁਲਾ ਲਈ ਗਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹ ਮੀਟਿੰਗ ਸੱਦ ਲਈ ਹੈ। ਇਸ ਮੀਟਿੰਗ ਦੇ ਵਿੱਚ ਕੀ ਵਿਚਾਰ ਵਟਾਂਦਰਾ ਹੋਏਗਾ, ਇਹੀ ਵੱਡਾ ਸਵਾਲ ਹੈ ਕਿ ਜਿਹੜੇ ਫੈਸਲੇ ਨੇ ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਵਿਚਾਰ ਵਟਾਂਦਰਾ ਕੀਤਾ ਜਾਣਾ ਅਠਾਈ ਜਨਵਰੀ ਨੂੰ, ਜਾਂ ਫਿਰ ਫੈਸਲਿਆਂ ਦੇ ਵਿੱਚ ਕੁਝ ਤਬਦੀਲੀ ਵੀ ਆ ਸਕਦੀ ਹੈ। ਵੱਡਾ ਸਵਾਲ ਇਹੀ ਹੈ ਕਿਉਂਕਿ akali dal ਜਿਸ ਢੰਗ ਦੇ ਨਾਲ ਮੈਂਬਰਸ਼ਿਪ ਡਰਾਈਵ ਸ਼ੁਰੂ ਕਰ ਚੁੱਕਿਆ ਹੈ ਤੇ ਸੱਤ ਮੈਂਬਰੀ ਕਮੇਟੀ ਨੂੰ ਇਗਨੋਰ ਕੀਤਾ ਗਿਆ, ਕਿਉਂਕਿ ਸੱਤ ਮੈਂਬਰੀ ਕਮੇਟੀ akali dal ਦੇ ਵੱਲੋਂ ਕਿਹਾ ਗਿਆ ਕਿ ਇਸ ਮੁਤਾਬਕ ਜੇਕਰ ਡਰਾਈਵ ਸ਼ੁਰੂ ਕਰਾਂਗੇ, ਭਰਤੀ ਮੁਹਿੰਮ ਚਲਾਵਾਂਗੇ ਤਾਂ akali dal ਦੀ ਮਾਨਤਾ ਖਤਰੇ ਦੇ ਵਿੱਚ ਪੈ ਸਕਦੀ ਹੈ, ਪਾਰਟੀ ਦੀ ਮਾਨਤਾ ਰੱਦ ਹੋ ਸਕਦੀ ਹੈ, ਕਿਉਂਕਿ akali dal ਸੈਕੂਲਰ ਪਾਰਟੀ ਹੈ। ਕਿਸੇ ਧਾਰਮਿਕ ਸੰਸਥਾ, ਧਾਰਮਿਕ ਆਗੂ ਦੇ ਕਹਿਣ ਤੇ ਜੇ ਏਕਰ ਇਹ ਮੈਂਬਰਸ਼ਿਪ ਡਰਾਈਵ ਇਸ ਢੰਗ ਦੇ ਨਾਲ ਚਲਾਈ ਜਾਏਗੀ ਤਾਂ ਮਾਨਤਾ ਰੱਦ ਹੋ ਸਕਦੀ ਹੈ। ਇਸ ਕਰਕੇ ਵਰਕਿੰਗ ਕਮੇਟੀ ਦੇ ਵੱਲੋਂ ਅਲੱਗ ਤੋਂ ਮੈਂਬਰਸ਼ਿਪ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਪੱਚੀ ਲੱਖ ਮੈਂਬਰ ਬਣਾਉਣ ਦਾ ਟਾਰਗੇਟ akali dal ਦੇ ਵੱਲੋਂ ਮਿੱਥ ਲਿਆ ਗਿਆ, ਪਰ ਦੂਜੇ ਪਾਸੇ ਬਾਗੀ ਧੜਾ ਇਸ ਤੇ ਇਤਰਾਜ਼ ਜਤਾ ਰਿਹਾ ਹੈ। ਗੁਰਪ੍ਰਤਾਪ ਸਿੰਘ ਵਡਾਲਾ, ਹੋਣ ਜਾਂ ਫਿਰ ਪ੍ਰੇਮ ਸਿੰਘ ਚੰਦੂ ਮਾਜਰਾ ਹੋਣ, ਬੀਬੀ ਜਗੀਰ ਕੌਰ ਹੋਣ, ਇਹ ਤਮਾਮ ਆਗੂ ਬਾਗੀ ਧੜੇ ਦੇ ਜਿਨ੍ਹਾਂ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਜਾ ਕੇ ਮੁਲਾਕਾਤ ਵੀ ਕੀਤੀ ਗਈ, ਖਾਸ ਕਰ ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ, ਤੇ ਇਹ ਵੀ ਗੱਲ ਆਖੀ ਗਈ ਕਿ ਜੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਦੀ ਚੁੱਪੀ ਅਤੇ ਜਥੇਦਾਰ ਸਾਹਿਬ ਦੀ ਚੁੱਪੀ ਹੈਰਾਨ ਕਰਨ ਵਾਲੀ ਹੈ। ਮੇਰੇ ਸਹਿਯੋਗੀ ਰਾਜੀਵ ਸ਼ਰਮਾ ਅੰਮ੍ਰਿਤਸਰ ਤੋਂ ਇਸ ਵੇਲੇ ਲਾਈਵ ਜੁੜੇ ਨੇ। ਰਾਜੀਵ, ਕਿਉਂਕਿ ਬੇਹੱਦ ਅਹਿਮ ਹੋ ਜਾਂਦਾ ਹੈ ਜਦੋਂ ਅਠਾਈ ਤਰੀਕ ਨੂੰ ਮੀਟਿੰਗ ਸੱਦ ਲਈ ਗਈ ਹੈ ਤੇ ਇਸ ਮੀਟਿੰਗ ਦੇ ਪੱਖ ਜੇਕਰ ਵਿਚਾਰੇ ਜਾਣ, ਕੀ ਕੁਝ ਹੋ ਸਕਦਾ ਹੈ ਇਸ ਮੀਟਿੰਗ ਦੇ ਵਿੱਚ, ਕਿਉਂਕਿ ਦੋ ਦਸੰਬਰ ਤੋਂ ਬਾਅਦ ਇਹ ਪਹਿਲੀ ਮੀਟਿੰਗ ਅਤੇ ਜੋ ਫੈਸਲੇ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ, ਪੰਜ ਸਿੰਘ ਸਹਿਬਾਨ ਦੇ ਵੱਲੋਂ ਲਏ ਗਏ, ਉਹ ਇਨ ਬਿਨ ਹਾਲੇ ਤੱਕ ਲਾਗੂ ਨਹੀਂ ਹੋਏ, ਜਿਸ ਤੇ ਬਾਗੀ ਧੜਾ ਵੀ ਇਤਰਾਜ਼ ਜਤਾ ਰਿਹਾ ਹੈ। ਤਾਂ ਸਭ ਤੋਂ ਪਹਿਲਾਂ ਕੀ ਮਾਇਨੇ ਇਸ ਮੀਟਿੰਗ ਦੇ ਕੱਢੇ ਜਾਣ? ਕੀ ਇਸ ਮੀਟਿੰਗ ਦੇ ਵਿੱਚ ਜਦੋਂ ਪੰਜ ਸਿੰਘ ਸਹਿਬਾਨ ਦੀ ਮੀਟਿੰਗ ਹੋਏਗੀ, ਇਹ ਹੋ ਸਕਦਾ ਹੈ ਕਿ ਫੈਸਲੇ ਇਨ ਬਿਨ ਲਾਗੂ ਕਰਵਾਉਣ ਦੇ ਲਈ ਕੋਈ ਦੁਬਾਰਾ ਤੋਂ ਵਿਚਾਰ ਵਟਾਂਦਰਾ ਕਰਕੇ ਆਦੇਸ਼ ਦਿੱਤੇ ਜਾਣ, ਜਾਂ ਫਿਰ ਇਹ ਹੋ ਸਕਦਾ ਹੈ ਕਿ ਕੁਝ ਫੈਸਲਿਆਂ ਦੇ ਵਿੱਚ ਤਬਦੀਲੀ ਹੋ ਸਕਦੀ ਹੈ? ਰਾਜੀਵ।
ਬਿਲਕੁਲ ਰਣਬੀਰ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਤਾਂ ਦੋ ਦਸੰਬਰ ਤੋਂ ਬਾਅਦ ਇਹ ਪਹਿਲੀ ਮੀਟਿੰਗ ਹੈ ਔਰ ਦੋ ਹਜ਼ਾਰ ਪੱਚੀ ਸਾਲ ਦੀ ਜਿਹੜੀ ਸ਼ੁਰੂਆਤ ਦੇ ਦੌਰਾਨ ਪਹਿਲੀ ਮੀਟਿੰਗ ਇਹ ਹੋਣ ਜਾ ਰਹੀ ਹੈ, ਔਰ ਇਹ ਮੀਟਿੰਗ ਕੁੱਲ ਮਿਲਾ ਕੇ ਦੋ ਦਸੰਬਰ ਦੇ ਜਿਹੜੇ ਆਦੇਸ਼ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ, ਉਸ ਦੇ ਆਲੇ ਦੁਆਲੇ ਹੀ ਰਹਿਣ ਵਾਲੀ ਹੈ। ਕਿਉਂਕਿ ਜੇਕਰ ਅਸੀਂ ਦੋ ਦਸੰਬਰ ਦਾ ਜ਼ਿਕਰ ਕਰਦੇ ਹਾਂ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਸਮੀਕਰਨ ਨੇ ਉਹ ਇੱਕਦਮ ਤੇਜ਼ੀ ਦੇ ਨਾਲ ਬਦਲਦੇ ਹੋਏ ਨਜ਼ਰ ਆਏ। ਸਭ ਤੋਂ ਪਹਿਲਾਂ ਤਾਂ ਉਹ ਆਦੇਸ਼ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ, ਜਿਸ ਦੇ ਵਿੱਚ ਇਹ ਗੱਲ ਕਹੀ ਗਈ ਕਿ ਦਾਗੀ ਤੇ ਬਾਗੀ ਅਕਾਲੀ ਜਿਹੜੇ ਨੇ ਉਹ ਆਪਣਾ ਆਪਣਾ ਚੁੱਲ੍ਹਾ ਸਮੇਟ ਕੇ ਇੱਕ ਝੰਡੇ ਦੇ ਥੱਲੇ ਆਉਣ ਔਰ ਮੈਂਬਰਸ਼ਿਪ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਵੇ। ਪਰ ਉਸ ਤੋਂ ਪਹਿਲਾਂ ਇੱਕ ਜਿਹੜੀ ਅਹਿਮ ਉਸ ਆਦੇਸ਼ ਦੇ ਵਿੱਚ ਗੱਲ ਸੀ ਉਹ ਇਹ ਸੀ ਕਿ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਜਾਵੇ, ਹਰਜਿੰਦਰ ਸਿੰਘ ਧਾਮੀ ਨੂੰ ਉਸ ਕਮੇਟੀ ਦਾ ਮੁਖੀ ਬਣਾਇਆ ਜਾਵੇ। ਪਰ ਉਹ ਕਮੇਟੀ ਹਾਲੇ ਤੱਕ ਨਾ ਤਾਂ ਬਣਾਈ ਗਈ ਹੈ, ਨਾ ਹੀ ਉਸ ਕਮੇਟੀ ਬਾਰੇ ਕੋਈ ਚਰਚਾ ਕਿਸੇ ਥਾਂ ਤੇ ਹੁੰਦੀ ਹੈ। ਪਰ ਇਸ ਦੇ ਵਿਚਾਲੇ ਜਿਹੜੇ ਬਾਗੀ ਅਕਾਲੀ ਸੀ, ਜਿਨ੍ਹਾਂ ਵੱਲੋਂ akali dal ਸੁਧਾਰ ਲਹਿਰ ਦਾ ਗਠਨ ਕੀਤਾ ਗਿਆ ਸੀ, ਤਾਂ ਦੋ ਦਸੰਬਰ ਦੇ ਆਦੇਸ਼ ਤੋਂ ਠੀਕ ਅਗਲੇ ਦਿਨ ਉਹਨਾਂ ਵੱਲੋਂ ਅੰਮ੍ਰਿਤਸਰ ਦੇ ਵਿੱਚ ਇੱਕ ਮੀਟਿੰਗ ਬੁਲਾਈ ਜਾਂਦੀ ਹੈ। akali dal ਸੁਧਾਰ ਲਹਿਰ ਨੂੰ ਜੋ ਹੈ ਸਮੇਟ ਦਿੱਤਾ ਜਾਂਦਾ ਹੈ, ਯਾਨੀ ਕਿ ਉਸ ਪਾਰਟੀ ਨੂੰ ਖਤਮ ਕਰ ਦਿੱਤਾ ਜਾਂਦਾ, ਔਰ ਨਾਲ ਦੀ ਨਾਲ ਇੱਕ ਇੱਛਾ ਜ਼ਾਹਿਰ ਕੀਤੀ ਜਾਂਦੀ ਹੈ ਕਿ ਹੁਣ ਇੱਕ ਉਮੀਦ ਹੈ ਕਿ akali dal ਮਜ਼ਬੂਤ ਹੋਏਗਾ। ਪਰ ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਕਮੇਟੀ ਜਿਹੜੀ ਹੈ ਉਸ ਦੇ ਲਈ ਮੈਂਬਰਾਂ ਦੀ ਚੋਣ ਨਹੀਂ ਹੋਈ। ਬਾਅਦ ਦੇ ਵਿੱਚ ਮੰਗ ਪੱਤਰ ਜੋ ਹੈ ਉਹ ਦਿੱਤਾ ਜਾਂਦਾ ਹੈ ਅਕਾਲ ਤਖਤ ਸਾਹਿਬ ਤੇ ਕਿ ਸੱਤ ਮੈਂਬਰੀ ਕਮੇਟੀ ਬਾਰੇ ਜਿਹੜਾ ਆਦੇਸ਼ ਹੋਇਆ ਸੀ ਉਸ ਦੀ ਪਾਲਣਾ ਨਹੀਂ ਕੀਤੀ ਗਈ। ਬਾਅਦ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਖੁਦ ਮੀਡੀਆ ਦੇ ਸਾਹਮਣੇ ਆ ਕੇ ਇਹ ਗੱਲ ਕਹਿੰਦੇ ਨੇ ਕਿ ਸੱਤ ਮੈਂਬਰੀ ਕਮੇਟੀ ਵਾਲਾ ਜਿਹੜਾ ਆਦੇਸ਼ ਹੈ ਉਹ ਅੱਜ ਵੀ ਸਟੈਂਡ ਕਰਦਾ ਹੈ। ਪਰ ਦੂਜੇ ਪਾਸੇ akali dal ਵੱਲੋਂ ਆਪਣਾ ਜਿਹੜਾ ਪਹਿਲਾ ਢਾਂਚਾ ਉਸ ਨੂੰ ਭੰਗ ਕਰਕੇ ਨਵੇਂ ਢਾਂਚੇ ਦਾ ਐਲਾਨ ਕਰ ਦਿੱਤਾ ਜਾਂਦਾ ਹੈ। ਅਬਜ਼ਰਵਰ ਜਿਹੜੇ ਨੇ ਉਹ ਨਿਯੁਕਤ ਕਰ ਦਿੱਤੇ ਜਾਂਦੇ ਨੇ, ਮੈਂਬਰਸ਼ਿਪ ਮੁਹਿੰਮ ਦੀ ਤਰੀਕ ਦਾ ਜਿਹੜਾ ਐਲਾਨ ਹੈ ਉਹ ਕਰ ਦਿੱਤਾ ਜਾਂਦਾ।
ਜੀ
ਤਾਂ ਉਸ ਤੋਂ ਬਾਅਦ ਫਿਰ ਜਿਹੜੇ ਬਾਗੀ ਅਕਾਲੀ ਨੇ ਉਹ ਫਿਰ ਇੱਕ ਮੰਗ ਪੱਤਰ ਲੈ ਕੇ ਅਕਾਲ ਤਖਤ ਸਾਹਿਬ ਵਿਖੇ ਪਹੁੰਚਦੇ ਨੇ। ਤਾਂ ਹੁਣ ਜਿਹੜੀ ਅਠਾਈ ਜਨਵਰੀ ਨੂੰ ਮੀਟਿੰਗ ਹੋਣ ਜਾ ਰਹੀ ਹੈ, ਉਸ ਦੇ ਵਿੱਚ ਇੱਕ ਤਾਂ ਇਸ ਮਸਲੇ ਨੂੰ ਲੈ ਕੇ ਵਿਚਾਰ ਚਰਚਾ ਹੋਣੀ ਹੈ। ਇਸ ਤੋਂ ਇਲਾਵਾ ਜਿਹੜੇ ਅਸਤੀਫਿਆਂ ਦੀ ਗੱਲ ਹੋਈ ਸੀ ਕਿ ਜਿੰਨੇ ਵੀ ਅਸਤੀਫੇ ਹੁਣ ਤੱਕ ਆਏ ਨੇ ਉਹਨਾਂ ਸਾਰਿਆਂ ਨੂੰ ਮਨਜ਼ੂਰ ਕਰਕੇ ਉਸ ਦੀ ਰਿਪੋਰਟ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਵਿਖੇ ਸੌਂਪੀ ਜਾਵੇ, ਪਰ sukhbir singh badal ਦਾ ਅਸਤੀਫਾ ਜਿਹੜਾ ਉਹ ਪ੍ਰਵਾਨ ਕਰ ਲਿਆ ਜਾਂਦਾ ਹੈ, ਬਾਕੀ ਅਸਤੀਫਿਆਂ ਦਾ ਹਾਲੇ ਜ਼ਿਕਰ ਕਿਤੇ ਵੀ ਨਹੀਂ ਕੀਤਾ ਜਾ ਰਿਹਾ। ਇੱਕ ਤਾਂ ਇਹ ਮਸਲਾ, ਹੁਣ ਉਸ ਤੋਂ ਵੀ ਇੱਕ ਅਹਿਮ ਮਸਲਾ ਇਹ ਕਿ ਉਸ ਆਦੇਸ਼ ਦੇ ਵਿੱਚ ਇੱਕ ਵੱਡਾ ਸਖਤ ਆਦੇਸ਼ ਇਹ ਸੀ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੋਂ ਫਖਰੇ ਕੌਮ ਜਿਹੜਾ ਖਿਤਾਬ ਦਿੱਤਾ ਗਿਆ ਸੀ ਉਹ ਵਾਪਸ ਕੀਤਾ ਜਾਵੇ, ਕਿਉਂਕਿ ਉਹ ਹਾਲੇ ਤੱਕ ਵਾਪਸ ਨਹੀਂ ਕੀਤਾ ਗਿਆ। ਤਾਂ ਚੌਦਾਂ ਜਨਵਰੀ ਨੂੰ ਜਦੋਂ akali dal ਦੀ ਕਾਨਫਰੰਸ ਹੁੰਦੀ ਹੈ ਮਾਘੀ ਮੇਲੇ ਦੇ ਵਿੱਚ, ਉੱਥੇ ਇੱਕ ਮੰਗ ਰੱਖੀ ਜਾਂਦੀ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਫੈਸਲੇ ਦੇ ਉੱਤੇ ਮੁੜ ਵਿਚਾਰ ਕਰਨ। ਤਾਂ ਹੁਣ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਈ ਇਸ ਦੇ ਉੱਤੇ ਵਿਚਾਰ ਕਰਦੇ ਨੇ ਜਾਂ ਨਹੀਂ, ਇਹ ਤਾਂ ਅਠਾਈ ਜਿਹੜੀ ਜਨਵਰੀ ਦੀ ਮੀਟਿੰਗ ਹੈ ਉਸ ਤੋਂ ਬਾਅਦ ਸਪਸ਼ਟ ਹੋਏਗਾ।
ਬਿਲਕੁਲ ਰਾਜੀਵ, ਅਜਿਹੇ ਦੇ ਵਿੱਚ ਮੀਟਿੰਗ ਬੇਹੱਦ ਅਹਿਮ ਹੈ ਅਠਾਈ ਜਨਵਰੀ ਨੂੰ।
ਪਰ ਦੂਜੇ ਪਾਸੇ ਸਿੱਧੇ
ਜਿਵੇਂ ਤੁਸੀਂ ਦੱਸ ਰਹੇ ਹੋ, ਫਖਰੇ ਕੌਮ ਵਾਪਸ ਨਹੀਂ ਹੋਇਆ ਜਾਂ ਅਸਤੀਫੇ ਪੂਰੀ ਤਰ੍ਹਾਂ ਦੇ ਨਾਲ ਪ੍ਰਵਾਨ ਕਰਨ ਬਾਰੇ ਜਾਣਕਾਰੀ ਦੇ ਦਿੱਤੀ ਗਈ ਹੈ। ਇਸ ਤੋਂ ਬਿਨਾਂ ਸਭ ਤੋਂ ਅਹਿਮ ਜਿਹੜੀ ਮੈਂਬਰਸ਼ਿਪ ਡਰਾਈਵ ਹੈ, ਇਹ ਤਿੰਨ ਪੁਆਇੰਟਸ ਨੇ ਜਿਹੜੇ ਜਿਨ੍ਹਾਂ ਦੇ ਇਰਦ ਗਿਰਦ ਮੀਟਿੰਗ ਘੁੰਮ ਸਕਦੀ ਹੈ, ਵਿਚਾਰ ਵਟਾਂਦਰਾ ਹੋ ਸਕਦਾ ਹੈ। ਇਸ ਦੇ ਨਾਲ ਹੀ ਇਹ ਵੀ ਹੈ ਕਿ ਕੀ ਫੈਸਲਿਆਂ ਦੇ ਵਿੱਚ ਕੋਈ ਤਬਦੀਲੀ ਆ ਸਕਦੀ ਹੈ, ਕੀ ਕੁਝ ਚੇਂਜਸ ਹੋ ਸਕਦੀਆਂ ਨੇ ਵਿਚਾਰ ਵਟਾਂਦਰੇ ਤੋਂ ਬਾਅਦ, ਇਹ ਵੀ ਵੱਡਾ ਸਵਾਲ ਹੈ। ਇਸ ਦੇ ਨਾਲ ਹੀ ਰਾਜੀਵ, ਇੱਕ ਸਵਾਲ ਇਹ ਵੀ ਹੈ ਕਿ giani harpreet singh, ਜਿਨ੍ਹਾਂ ਦੀਆਂ ਸੇਵਾਵਾਂ ਕੁਝ ਸਮੇਂ ਲਈ ਵਾਪਸ ਲਈਆਂ ਗਈਆਂ ਨੇ, ਕਿਉਂਕਿ ਜਿਸ ਢੰਗ ਦੇ ਨਾਲ ਅੰਤਰਿਮ ਕਮੇਟੀ ਦੇ ਵੱਲੋਂ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਜਿਸ ਦੇ ਵਿੱਚ ਕਿਹਾ ਗਿਆ ਕਿ ਜਾਂਚ ਕੀਤੀ ਜਾਏਗੀ, ਫਿਰ ਉਸ ਕਮੇਟੀ ਨੂੰ ਇੱਕ ਮਹੀਨੇ ਦਾ ਹੋਰ ਸਮਾਂ ਦੇ ਦਿੱਤਾ ਗਿਆ। ਦੂਜੇ ਪਾਸੇ ਜਥੇਦਾਰ ਸਾਹਿਬ ਨੇ ਕਿਹਾ ਕਿ ਇਹ ਜਿਹੜੀ ਕਮੇਟੀ ਆ ਕਿਸੇ ਤਖਤ ਸਾਹਿਬ ਦੇ ਜਥੇਦਾਰ ਦੀ ਜਾਂਚ ਨਹੀਂ ਕਰ ਸਕਦੀ, ਇਹ ਮਸਲਾ ਅਕਾਲ ਤਖਤ ਸਾਹਿਬ ਨੂੰ ਸੌਂਪ ਦੇਣਾ ਚਾਹੀਦਾ, ਉਹ ਵੀ ਹਾਲੇ ਪੈਂਡਿੰਗ ਹੈਗਾ ਏ। ਤਾਂ giani harpreet singh ਦੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਤੇ ਵੀ ਸਸਪੈਂਸ ਹੈ। ਜਿੱਥੇ ਤੱਕ ਹੁਣ ਤੱਕ ਦੇ ਜਿਹੜੇ ਘਟਨਾਕ੍ਰਮ ਨੇ ਉਸ ਦੇ ਮੁਤਾਬਕ ਦੇਖਿਆ ਜਾਵੇ, ਜੇਕਰ ਉਹਨਾਂ ਦੀਆਂ ਸੇਵਾਵਾਂ ਵਾਪਸ ਲਈਆਂ ਹੋਈਆਂ ਨੇ ਤਾਂ ਫਿਰ ਕੀ ਉਹ ਪੰਜ ਸਿੰਘ ਸਾਹਿਬਾਨ ਦੀ ਇਸ ਮੀਟਿੰਗ ਵਿੱਚ ਸ਼ਾਮਲ ਹੋ ਸਕਦੇ ਨੇ, ਜਾਂ ਫਿਰ ਜਿਸ ਢੰਗ ਦੇ ਨਾਲ ਤਖਤ ਸ੍ਰੀ ਦਮਦਮਾ ਸਾਹਿਬ ਦੇ ਗ੍ਰੰਥੀ ਸਿੰਘ ਨੂੰ, ਜਿਹੜੇ ਹੈੱਡ ਗ੍ਰੰਥੀ ਨੇ, ਉਹਨਾਂ ਨੂੰ ਸੇਵਾਵਾਂ ਦਿੱਤੀਆਂ ਗਈਆਂ ਨੇ, ਉਹ ਸ਼ਾਮਲ ਹੋਣਗੇ? ਰਾਜੀਵ।
ਦੇਖੋ, ਜਿੱਥੋਂ ਤੱਕ ਪੰਜ ਸਿੰਘ ਸਹਿਬਾਨਾਂ ਦਾ ਸਵਾਲ ਹੁੰਦਾ ਤਾਂ ਉਸ ਦੇ ਵਿੱਚ ਇਹ ਨਹੀਂ ਕਿ ਪੰਜਾਂ ਤਖਤਾਂ ਦੇ ਜਥੇਦਾਰ ਹੀ ਸ਼ਾਮਲ ਹੋਣ। ਜੇਕਰ ਅਸੀਂ ਉਦਾਹਰਨ ਦੇ ਤੌਰ ਤੇ ਮੈਂ ਗੱਲ ਕਰਦਾ ਕਿ ਜੇਕਰ ਅਕਾਲ ਤਖਤ ਸਾਹਿਬ, ਦਮਦਮਾ ਸਾਹਿਬ ਜਾਂ ਫਿਰ ਕੇਸਗੜ੍ਹ ਸਾਹਿਬ ਦੇ ਜੇਕਰ ਜਥੇਦਾਰ ਆਉਂਦੇ ਨੇ ਤਾਂ ਦੋ ਗ੍ਰੰਥੀ ਸਿੰਘ ਜਿਹੜੇ ਨੇ, ਚਾਹੇ ਉਹ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਹੋਣ ਜਾਂ ਦਰਬਾਰ ਸਾਹਿਬ ਦੇ, ਤਾਂ ਉਹਨਾਂ ਨੂੰ ਮਿਲਾ ਕੇ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਗਿਣਤੀ ਹੈ ਉਹ ਪੂਰੀ ਕੀਤੀ ਜਾਂਦੀ। ਪਰ ਜਿਹੜਾ ਤੁਸੀਂ ਸਵਾਲ ਕੀਤਾ ਕਿ ਕੀ giani harpreet singh ਉਸ ਮੀਟਿੰਗ ਦਾ ਹਿੱਸਾ ਹੋਣਗੇ ਜਾਂ ਨਹੀਂ, ਤਾਂ ਇਹ ਫਿਲਹਾਲ ਸਸਪੈਂਸ ਜੋ ਹੈ ਉਹ ਬਰਕਰਾਰ ਹੈ। ਥੋੜੀ ਦੇਰ ਦੇ ਵਿੱਚ ਅਸੀਂ ਉਸ ਬਾਰੇ ਸਪਸ਼ਟ ਤੌਰ ਤੇ ਆਪਣੇ ਦਰਸ਼ਕਾਂ ਨੂੰ ਦੱਸਾਂਗੇ। ਪਰ ਕਿਉਂਕਿ giani harpreet singh, ਮੈਂ ਫਿਰ ਦੁਬਾਰਾ ਉਹੀ ਗੱਲ ਕਰਦਾ ਕਿ ਦੋ ਦਸੰਬਰ ਦੇ ਜਿਹੜੇ ਆਦੇਸ਼ ਨੇ ਉਹਨਾਂ ਤੋਂ ਬਾਅਦ ਹੀ ਇਹ ਜਿਹੜੇ ਸਾਰੇ ਸਮੀਕਰਨ ਨੇ ਉਹ ਬਦਲਦੇ ਹੋਏ ਨਜ਼ਰ ਆਏ। ਔਰ ਇਸ ਵਿਚਾਲੇ ਜਦੋਂ sukhbir singh badal ਦੇ ਉੱਤੇ ਜਾਨਲੇਵਾ ਹਮਲਾ ਹੁੰਦਾ ਤਾਂ ਨਰੈਣ ਸਿੰਘ ਚੌੜਾ ਨੂੰ ਜੋ ਹੈ ਪੰਥ ਦੇ ਵਿੱਚੋਂ ਛੇਕਣ ਦੀ ਮੰਗ ਕੀਤੀ ਜਾਂਦੀ ਹੈ, ਇੱਕ ਮਤਾ ਪਾਸ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਬਾਅਦ ਦੇ ਵਿੱਚ ਐਸਜੀਪੀਸੀ ਨੂੰ ਯੂ ਟਰਨ ਲੈਣਾ ਪਿਆ ਔਰ ਉਸ ਫੈਸਲੇ ਦੇ ਉੱਤੇ ਰੋਕ ਜਿਹੜੀ ਆ ਉਹ ਲਗਾਈ ਗਈ, ਯਾਨੀ ਕਿ ਉਹ ਜਿਹੜੀ ਮੰਗ ਹੈ ਉਸ ਨੂੰ ਖਾਰਜ ਕੀਤਾ ਗਿਆ।
ਠੀਕ ਹੈ ਰਾਜੀਵ।
ਹੁਣ ਇਸ ਦੇ ਨਾਲ ਸਭ ਤੋਂ ਵੱਡਾ ਸਵਾਲ ਹੈ ਕਿ giani harpreet singh ਦੇ ਬਾਰੇ ਜਿਹੜੀ ਸ਼ਿਕਾਇਤ ਪਹੁੰਚੀ ਸੀ ਉਸ ਦੇ ਉੱਤੇ ਵੀ ਹਾਲੇ ਇੱਕ ਸਸਪੈਂਸ ਹੈ ਕਿ ਕੀ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ ਉਸ ਨੇ ਕੋਈ ਜਾਂਚ ਕੀਤੀ ਜਾਂ ਫਿਰ ਨਹੀਂ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਉਸ ਕਮੇਟੀ ਨੂੰ ਆਪਣੇ ਬਿਆਨ ਦੇ ਜ਼ਰੀਏ ਪਹਿਲੇ ਦਿਨ ਤੋਂ ਹੀ ਖਾਰਜ ਕਰ